ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਵੀਰ ਜੀ, ਆਪਾਂ ਗੱਲ ਕਰਦੇ ਹਾਂ ਅੱਜ ਜਿਹੜਾ ਸਤਲੁਜ ਦਰਿਆ ਜਾਂਦਾ ਲੁਧਿਆਣਾ ਦੇ ਕੋਲ ਦੀ, ਉਹਦੇ ਵਿੱਚ ਜਿਹੜਾ ਇੱਕ ਬੰਨ੍ਹ ਆ ਉਹ ਟੁੱਟਣ ਦੀ ਕਗਾਰ ਤੇ ਆ ਤੇ ਲੁਧਿਆਣਾ ਪ੍ਰਸ਼ਾਸਨ ਵੱਲੋਂ ਜਿਹੜਾ ਅਲਰਟ ਜਾਰੀ ਹੋਇਆ, ਉਹਦੇ ਬਾਬਤ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਕਿਹੜੇ ਕਿਹੜੇ ਪਿੰਡਾਂ ਵਾਸਤੇ ਅਲਰਟ ਜਿਹੜਾ ਜਾਰੀ ਕੀਤਾ ਗਿਆ, ਕਿਹੜੇ ਕਿਹੜੇ ਥਾਵਾਂ ਦੇ ਉੱਪਰ ਰਿਹਾਇਸ਼ੀ ਇਲਾਕੇ ਨੇ ਜਿਹੜੇ ਵੀ ਖਾਲੀ ਕਰਨ ਨੂੰ ਕਿਹਾ ਗਿਆ ਤੇ ਉੱਚੀਆਂ ਥਾਵਾਂ ਦੇ ਉੱਪਰ ਉਹਨਾਂ ਨੇ ਕਿੱਥੇ ਰਹਿਣ ਵਾਸਤੇ ਜਿਹੜੇ ਪ੍ਰਬੰਧ ਕੀਤੇ ਗਏ ਨੇ, ਵੀ ਜੇ ਪਿੰਡਾਂ ਦੇ ਵਿੱਚ ਪਾਣੀ ਆਉਂਦਾ ਤਾਂ ਲੋਕ ਕਿੱਥੇ ਜਾ ਕੇ ਰਹਿ ਸਕਦੇ ਨੇ। ਤੇ ਆਪਾਂ ਗੱਲ ਕਰਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਵੱਲੋਂ ਜਿਹੜਾ ਅਲਰਟ ਆਇਆ, ਇਸ ਮੈਸੇਜ ਰਾਹੀਂ ਰਿਹਾਇਸ਼ੀ ਇਲਾਕੇ ਨੂੰ ਸੂਚਿਤ ਕੀਤਾ ਉਹਨਾਂ ਨੇ ਕਿ ਸਸਰਾਲੀ ਪਿੰਡ ਨੇੜੇ ਜਿਹੜਾ ਸਤਲੁਜ ਦਰਿਆ ਦਾ ਬੰਨ੍ਹ ਆ, ਬਹੁਤ ਤੇਜ਼ ਪਾਣੀ ਦੇ ਵਹਾਅ ਕਾਰਨ ਉਹ ਗੰਭੀਰ ਦਬਾਅ ਹੇਠ ਆ ਤੇ ਬੰਨਾਂ ਦੀ ਰੱਖਿਆ ਤੇ ਮਜ਼ਬੂਤੀ ਲਈ ਲਗਾਤਾਰ ਜਿਹੜੇ ਯਤਨ ਕੀਤੇ ਜਾ ਰਹੇ ਨੇ। ਹਾਲਾਂਕਿ ਜੇਕਰ ਬੰਨ੍ਹ ਵਿੱਚ ਕੋਈ ਚੀਰ ਜਾਂ ਨੁਕਸਾਨ ਜਾਂ ਬੰਨ੍ਹ ਟੁੱਟਦਾ, ਉਹ ਕਿਹੜੇ ਕਿਹੜੇ ਪਿੰਡ ਪ੍ਰਭਾਵਿਤ ਹੋਣਗੇ, ਕਿਹੜੇ ਪਿੰਡਾਂ ਨੂੰ ਖਤਰਾ। ਤੇ ਪ੍ਰਸ਼ਾਸਨ ਨੇ ਅਲਰਟ ਕੀਤਾ ਕਿ ਉਹ ਆਪਣੇ ਬਜ਼ੁਰਗ ਜਾਂ ਬੱਚਿਆਂ ਨੂੰ ਧਿਆਨ ਵਿੱਚ ਰੱਖੋ ਅਤੇ ਰਿਹਾਇਸ਼ੀਆਂ ਨੂੰ ਹਦਾਇਤਾਂ ਕੀਤੀਆਂ ਨੇ, ਅਲਰਟ ਰਹੋ ਤੇ ਹਾਲਾਤਾਂ ਤੇ ਨਜ਼ਰ ਰੱਖੋ। ਜੇ ਤੁਹਾਡਾ ਘਰ ਕੋਈ ਦੋ ਮੰਜ਼ਿਲਾ ਤਾਂ ਸੁਰੱਖਿਅਤ ਵਾਸਤੇ ਪਹਿਲੀ ਮੰਜ਼ਿਲ ਤੇ ਰਹੋ, ਤੁਸੀਂ ਪਹਿਲੀ ਮੰਜ਼ਿਲ ਤੇ ਰਹੋ। ਜੇਕਰ ਤੁਸੀਂ ਕਿਸੇ ਹੇਠਲੇ ਇਲਾਕੇ ਵਿੱਚ ਰਹਿੰਦੇ ਹੋ ਤਾਂ ਉੱਚੇ ਥਾਵਾਂ ਤੇ ਚਲੇ ਜਾਓ, ਨੀਚੇ ਵਾਲੇ ਇਲਾਕੇ ਛੱਡ ਕੇ ਉੱਚੇ ਥਾਵਾਂ ਦੇ ਉੱਪਰ ਰਹੋ। ਆਪਣੇ ਜ਼ਰੂਰੀ ਕਾਗਜ਼ਾਤ ਨੇ ਜਿਹੜੇ ਹੋਰ ਸਮਾਨ ਆ, ਮਹੱਤਵਪੂਰਨ ਸਮਾਨ ਆ, ਉਹਨੂੰ ਸੰਭਾਲ ਕੇ ਰੱਖੋ। ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੇ ਰੈਸਕਿਊ ਸੈਂਟਰ ਬਣਾਏ ਗਏ ਨੇ, ਰਾਹੋਂ ਰੋਡ, ਗੌਂਸਗੜ੍ਹ ਸਤਸੰਗ ਘਰ, ਚੰਡੀਗੜ੍ਹ ਰੋਡ ਮੁੰਡੀਆ ਸਤਸੰਗ ਘਰ, ਟਿੱਬਾ ਰੋਡ ਸਤਸੰਗ ਘਰ, ਕੈਲਾਸ਼ ਨਗਰ ਸਤਸੰਗ ਘਰ ਤੇ ਪਿੰਡ ਸਸਰਾਲੀ ਦੇ ਨੇੜੇ ਰਾਧਾ ਸੁਆਮੀ ਸੈਂਟਰ, ਖਾਸੀ ਕਲਾਂ ਮੰਡੀ, ਖਾਸੀ ਕਲਾਂ ਸਕੂਲ, ਭੂਖੜੀ ਸਕੂਲ, ਮੱਤੇਵਾੜਾ ਸਕੂਲ ਤੇ ਮੱਤੇਵਾੜਾ ਮੰਡੀ, ਇਹ ਜਗ੍ਹਾ ਦੇ ਵਿੱਚ ਰੈਸਕਿਊ ਸੈਂਟਰ ਜਿਹੜੇ ਬਣਾਏ ਗਏ ਨੇ ਰਹਿਣ ਵਾਸਤੇ। ਤੇ ਕਿਹੜੇ ਕਿਹੜੇ ਪਿੰਡਾਂ ਨੂੰ ਅਲਰਟ ਹੋਇਆ, ਉਹ ਪਿੰਡਾਂ ਦੀ ਜਾਣਕਾਰੀ ਤੁਹਾਨੂੰ ਜ਼ਰੂਰ ਦਿੰਦੇ ਹਾਂ। ਸਸਰਾਲੀ, ਬੂਟ, ਰਾਵਤ, ਹਿਵਾਸ, ਸੀੜਾ, ਬੂਥਗੜ੍ਹ, ਮੰਗਲੀ, ਟਾਂਡਾ, ਢੇਰੀ, ਖਵਾਜੇਕੇ, ਖਾਸੀ ਖੁਰਦ, ਮੰਗਲੀ ਕਾਦਰ, ਮੱਤੇਵਾੜਾ ਮੰਗਟ, ਮਹਿਰਵਾਨ, ਇਹ ਪਿੰਡ ਹਨ ਜੋ ਅਲਰਟ ਤੇ ਹਨ। ਤੇ ਆਪਣਾ ਧਿਆਨ ਵੀਰੇ ਜ਼ਰੂਰ ਰੱਖੋ ਤੇ ਜ਼ਿਆਦਾ ਅਫਵਾਹਾਂ ਵਿੱਚ ਨਾ ਆਓ। ਜੇਕਰ ਬੰਨ੍ਹ ਟੁੱਟਦਾ ਤਾਂ ਸੂਚਿਤ ਕੀਤਾ ਜਾਵੇਗਾ, ਪਰ ਅਲਰਟ ਜ਼ਰੂਰ ਰਹੋ। ਬੰਨ੍ਹ ਤੇ ਖਤਰਾ ਜਿਹੜਾ ਬਹੁਤ ਜ਼ਿਆਦਾ ਬਣਿਆ ਹੋਇਆ।
ਤੇ ਫਲੱਡ ਕੰਟਰੋਲ ਰੂਮ ਦੇ ਜਿਹੜੇ ਨੰਬਰ ਨੇ ਜ਼ੀਰੋ ਇੱਕ ਸੌ ਇਕਾਹਠ ਦੋ ਸੌ ਤਰਤਾਲੀ ਇਕੱਤੀ ਸੌ। ਦੁਬਾਰਾ ਫੇਰ ਸੁਣ ਲਓ, ਜ਼ੀਰੋ ਇੱਕ ਸੌ ਇਕਾਹਠ ਦੋ ਚਾਰ ਤਿੰਨ ਤਿੰਨ ਇੱਕ ਜ਼ੀਰੋ ਜ਼ੀਰੋ। ਤੇ ਪੁਲਿਸ ਹੈਲਪਲਾਈਨ ਨੰਬਰ ਆ ਜਿਹੜਾ ਇੱਕ ਸੌ ਬਾਰਾਂ, ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰੋ। ਵੀਡੀਓ ਦੇਖਣ ਲਈ ਵੀਰਾਂ ਦਾ ਧੰਨਵਾਦ।